ਭਾਜਪਾ ਨੇ ਔਰ ਸ਼੍ਰੋਮਣੀ ਅਕਾਲੀ ਦਲ ਉਦੋਂ ਚਲੋ ਗੱਠਜੋੜ ਸੀ ਤੇ ਸੋਮ ਪ੍ਰਕਾਸ਼ ਜੀ ਨੂੰ ਸਾਰਿਆਂ ਨੇ ਰਲ ਮਿਲ ਕੇ ਜਿਤਾਇਆ, ਮਗਰ ਸੋਮ ਪ੍ਰਕਾਸ਼ ਜੀ ਦੀ ਕਾਰਗੁਜ਼ਾਰੀ ਤੇ ਤਾਂ ਉਹ ਆਪ ਨਹੀਂ ਖੁਸ਼, ਉਹਨਾਂ ਨੂੰ ਰੀਨੋਮੀਨੇਟ ਨਹੀਂ ਕਰਕੇ ਰਾਜੀ। ਅੱਜ ਬੜੀ ਚਰਚਾ ਚੱਲ ਰਹੀ ਹੈ ਕਿ ਹੋਰ ਕਿਸੇ ਆਈਪੀਐਸ ਅਫਸਰ ਨੂੰ ਲੈ ਕੇ ਆ ਰਹੇ ਆ, ਕਿਸੇ ਨੂੰ ਲੈ ਕੇ ਆ ਰਹੇ ਆ। ਮਤਲਬ ਕਿ ਕੰਮ ਭਾਜਪਾ ਨੇ ਨਹੀਂ ਕਰਕੇ ਦਿੱਤੇ। ਹੁਣ ਉਹ ਵਜ਼ੀਰ ਸੀ, ਜੇ ਵਜ਼ੀਰ ਦੇ ਹਾਲਾਤ ਹੈ ਤੇ ਤੁਸੀਂ ਕੀ ਆਸ ਰੱਖਦੇ ਹੋ ਕਿ ਕਿਸੇ ਨੇ ਕੀ ਕਰ ਦੇਣਾ? ਲੰਮਾ ਸਮਾਂ ਕਾਂਗਰਸ ਨੂੰ ਤੇ ਭਾਜਪਾ ਨੂੰ ਇੱਥੋਂ ਜਿੱਤ ਮਿਲਦੀ ਰਹੀ ਹੈ, ਮਗਰ ਨਹੀਂ ਕੰਮ ਕੀਤਾ। ਭਾਜਪਾ ਨੇ ਔਰ ਸ਼੍ਰੋਮਣੀ ਅਕਾਲੀ ਦਲ ਉਦੋਂ ਚਲੋ ਗੱਠਜੋੜ ਸੀ ਤੇ ਸੋਮ ਪ੍ਰਕਾਸ਼ ਜੀ ਨੂੰ ਸਾਰਿਆਂ ਨੇ ਰਲ ਮਿਲ ਕੇ ਜਿਤਾਇਆ, ਮਗਰ ਸੋਮ ਪ੍ਰਕਾਸ਼ ਜੀ ਦੀ ਕਾਰਗੁਜ਼ਾਰੀ ਤੇ ਤਾਂ ਉਹ ਆਪ ਨਹੀਂ ਖੁਸ਼, ਉਹਨਾਂ ਨੂੰ ਰੀਨੋਮੀਨੇਟ ਨਹੀਂ ਕਰਕੇ ਰਾਜੀ। ਅੱਜ ਬੜੀ ਚਰਚਾ ਚੱਲ ਰਹੀ ਹੈ ਕਿ ਹੋਰ ਕਿਸੇ ਆਈਪੀਐਸ ਅਫਸਰ ਨੂੰ ਲੈ ਕੇ ਆ ਰਹੇ ਆ, ਕਿਸੇ ਨੂੰ ਲੈ ਕੇ ਆ ਰਹੇ ਆ। ਮਤਲਬ ਕਿ ਕੰਮ ਭਾਜਪਾ ਨੇ ਨਹੀਂ ਕਰਕੇ ਦਿੱਤੇ। ਹੁਣ ਉਹ ਵਜ਼ੀਰ ਸੀ, ਜੇ ਵਜ਼ੀਰ ਦੇ ਹਾਲਾਤ ਹੈ ਤੇ ਤੁਸੀਂ ਕੀ ਆਸ ਰੱਖਦੇ ਹੋ ਕਿ ਕਿਸੇ ਨੇ ਕੀ ਕਰ ਦੇਣਾ? ਲੰਮਾ ਸਮਾਂ ਕਾਂਗਰਸ ਨੂੰ ਤੇ ਭਾਜਪਾ ਨੂੰ ਇੱਥੋਂ ਜਿੱਤ ਮਿਲਦੀ ਰਹੀ ਹੈ, ਮਗਰ ਨਹੀਂ ਕੰਮ ਕੀਤਾ। ਭਾਜਪਾ ਨੇ ਔਰ ਸ਼੍ਰੋਮਣੀ ਅਕਾਲੀ ਦਲ ਉਦੋਂ ਚਲੋ ਗੱਠਜੋੜ ਸੀ ਤੇ ਸੋਮ ਪ੍ਰਕਾਸ਼ ਜੀ ਨੂੰ ਸਾਰਿਆਂ ਨੇ ਰਲ ਮਿਲ ਕੇ ਜਿਤਾਇਆ, ਮਗਰ ਸੋਮ ਪ੍ਰਕਾਸ਼ ਜੀ ਦੀ ਕਾਰਗੁਜ਼ਾਰੀ ਤੇ ਤਾਂ ਉਹ ਆਪ ਨਹੀਂ ਖੁਸ਼, ਉਹਨਾਂ ਨੂੰ ਰੀਨੋਮੀਨੇਟ ਨਹੀਂ ਕਰਕੇ ਰਾਜੀ। ਅੱਜ ਬੜੀ ਚਰਚਾ ਚੱਲ ਰਹੀ ਹੈ ਕਿ ਹੋਰ ਕਿਸੇ ਆਈਪੀਐਸ ਅਫਸਰ ਨੂੰ ਲੈ ਕੇ ਆ ਰਹੇ ਆ, ਕਿਸੇ ਨੂੰ ਲੈ ਕੇ ਆ ਰਹੇ ਆ। ਮਤਲਬ ਕਿ ਕੰਮ ਭਾਜਪਾ ਨੇ ਨਹੀਂ ਕਰਕੇ ਦਿੱਤੇ। ਹੁਣ ਉਹ ਵਜ਼ੀਰ ਸੀ, ਜੇ ਵਜ਼ੀਰ ਦੇ ਹਾਲਾਤ ਹੈ ਤੇ ਤੁਸੀਂ ਕੀ ਆਸ ਰੱਖਦੇ ਹੋ ਕਿ ਕਿਸੇ ਨੇ ਕੀ ਕਰ ਦੇਣਾ? ਲੰਮਾ ਸਮਾਂ ਕਾਂਗਰਸ ਨੂੰ ਤੇ ਭਾਜਪਾ ਨੂੰ ਇੱਥੋਂ ਜਿੱਤ ਮਿਲਦੀ ਰਹੀ ਹੈ, ਮਗਰ ਨਹੀਂ ਕੰਮ ਕੀਤਾ।